ਸਾਰੀਆਂ ਸੰਗਤਾਂ ਨੂੰ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਪਿੰਡ ਰਾਜਗੜ੍ਹ, ਡਿਸਟ੍ਰਿਕਟ ਲੁਧਿਆਣਾ, ਨੇੜ ਦੋਰਾਹੇ ਦੇ ਵਿੱਚ ਬਹੁਤ ਹੀ ਧੂਮਧਾਮ ਦੇ ਨਾਲ ਜਿਹੜਾ ਪ੍ਰਕਾਸ਼ ਉਤਸਵ ਗੁਰਦੁਆਰਾ ਸਾਹਿਬ ਸੰਗਤ ਸਰ ਸਾਹਿਬ ਵਿਖੇ ਜਿਹੜਾ ਪਿੰਡ ਰਾਜਗੜ੍ਹ ਦੇ ਵਿੱਚ ਜਿਹੜਾ ਮਨਾਇਆ ਜਾ ਰਿਹਾ। ਔਰ ਕਹਿ ਦਈਏ ਵੀ ਸੰਗਤਾਂ ਜਿਹੜੀਆਂ ਸਿਰ ਸਜਦਾ ਕਰਦੀਆਂ, ਬਹੁਤ ਹੀ ਧੂਮਧਾਮ ਦੇ ਨਾਲ ਇਹ ਪ੍ਰਕਾਸ਼ ਉਤਸਵ ਮਨਾਇਆ ਜਾ ਰਿਹਾ। ਪਿੰਡ ਦੇ ਨੌਜਵਾਨ ਵੀਰਾਂ ਵੱਲੋਂ ਕਹਿ ਦਈਏ ਵੀ ਆਪਣੇ ਵੀ ਛਬੀਲ ਵੀ ਲਾਈ ਗਈ ਆ ਜਲ ਜੀਰੇ ਦੀ। ਤੁਸੀਂ ਦੇਖ ਸਕਦੇ ਹੋ ਪਿੰਡ ਦੇ ਵੀਰ ਜਿਹੜੇ ਬੈਠੇ ਆ, ਪਿੰਡ ਰਾਜਗੜ੍ਹ ਦੇ ਨੌਜਵਾਨ ਵੀਰ ਬਹੁਤ ਵਧੀਆ ਸੇਵਾ ਕਰਵਾ ਰਹੇ ਆ। ਔਰ ਮਹਾਰਾਜਾ ਜਿਹੜੇ ਕਹਿੰਦੇ ਵੀ ਬੈਂਡ ਵੀ ਲੱਗੇਗਾ। ਔਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਜੀ ਸਾਰੀ ਸੰਗਤ ਨੂੰ। ਬਹੁਤ ਹੀ ਸ਼ਾਨ ਦੇ ਨਾਲ ਇਹ ਪਿੰਡ ਰਾਜਗੜ੍ਹ ਦੇ ਵਿੱਚ ਜਿਹੜਾ ਮਨਾਇਆ ਜਾ ਰਿਹਾ। ਦੇਖ ਸਕਦੇ ਹੋ ਵੀ ਸੰਗਤਾਂ ਜਿਹੜੀਆਂ ਪਹੁੰਚੀਆਂ ਹੋਈਆਂ। ਮੈਂ ਦਿਖਾ ਦਿੰਦਾ ਹੋਰ ਵੀ ਕਹਿ ਦਈਏ ਵੀ ਸੰਗਤਾਂ ਜਿਹੜੀਆਂ ਬੈਠੀਆਂ ਬਾਬਾ ਜੀਆਂ ਦਾ ਇਹਦੀ ਵੀ ਦੀਵਾਨ ਸੁਣ ਰਹੀਆਂ ਨੇ।
ਗਿਆਨੀਆਂ ਨੂੰ, ਬ੍ਰਹਮ ਦੀਪਿਆਂ ਨੂੰ ਮਿਲਦਾ। ਜਾਣ। ਆਪਣੀ ਮੌਜ ਹੈ। ਦੇਖੋ, ਦੇਖੋ ਸੰਗਤ ਜੀ, ਆਪਾਂ ਆਪਣੇ ਤੇ ਥੋੜ੍ਹਾ ਲਾਗੂ ਆ ਨਾ, ਆਪਣੇ ਤੇ ਗੱਲਾਂ ਨਹੀਂ, ਤਾਂ ਬ੍ਰਹਮ ਗਿਆਨੀਆਂ ਦੀਆਂ ਗੱਲਾਂ ਨੇ ਸੰਗਤ ਜੀ।
ਬਹੁਤ ਬਹੁਤ ਮੁਬਾਰਕਾਂ ਜੀ।
ਕਦੋਂ ਮਰਜ਼ੀ ਸਰੀਰ ਤਿਆਗ ਦੇ।
ਪੰਜਾਬ ਦੇ, ਦੁਨੀਆ ਦੇ ਕੋਨੇ-ਕੋਨੇ ਵਿੱਚ ਬੈਠੀਆਂ ਸਾਰੇ ਪੰਜਾਬੀ ਸਰੋਤਿਆਂ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਜੀ।
ਵੀ ਇਹਦੇ ਵਿੱਚ ਭਗਤਾਂ ਤੇ ਟਿਕਾਣਾ ਕਰਨਾ।